ਸਤਨਾਮ ਸ੍ਰੀ ਵਾਹਿਗੁਰੂ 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 ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪਹਿਲਾ, ਘਰ ਚੌਥਾ। ਏਕ ਸੁਆਨ ਦੁਇ ਸੁਆਨੀ ਨਾਲ, ਭਲਕੇ ਭੌਕੈ ਸਦਾ ਬਿਆਲ। ਏਕ ਸੁਆਨ ਦੁਇ ਸੁਆਨੀ ਨਾਲ, ਭਲਕੇ ਭੌਕੈ ਸਦਾ ਬਿਆਲ। ਕੂੜ ਛੁਰਾ ਮੁੱਠਾ ਮੁਰਦਾਰ, ਧਾਣਕ ਰੂਪ ਰਹਾ ਕਰਤਾਰ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਦੇ ਹਨ ਭਾਈ। ਸ੍ਰੀ ਰਾਗ ਦੇ ਅੰਦਰ ਸਤਿਗੁਰੂ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਉਚਾਰਨ ਕੀਤਾ ਹੋਇਆ ਸ਼ਬਦ ਹੈ। ਚੌਥੇ ਘਰ ਦੇ ਅੰਦਰ ਸਤਿਗੁਰੂ ਮਹਾਰਾਜ ਨੇ ਤਾਕੀਦ ਕੀਤੀ ਹੈ ਕਿ ਇਸ ਸ਼ਬਦ ਨੂੰ ਗਾਇਨ ਕੀਤਾ ਜਾਵੇ। ਸਤਿਗੁਰੂ ਮਹਾਰਾਜ ਜੀ ਦੇ ਇਸ ਪਾਵਨ ਪਵਿੱਤਰ ਸ਼ਬਦ ਦੀ ਉਥਾਨਕਾ ਦੇ ਰੂਪ ਦੇ ਵਿੱਚ ਆਪਾਂ ਨੂੰ ਸੰਪਰਦਾਵਾਂ ਵਿੱਚੋਂ ਗੁਰਮੁਖਾਂ ਪਾਸੋਂ ਇਹ ਜਾਣਕਾਰੀ ਪ੍ਰਾਪਤ ਹੁੰਦੀ ਹੈ ਕਿ ਸਤਿਗੁਰੂ ਮਹਾਰਾਜ ਜੀ ਨੇ ਸੰਸਾਰ ਤੋਂ ਆਪਣੀ ਜੋਤ ਨੂੰ ਦੂਜੇ ਜਾਮੇ ਵਿੱਚ ਪਰਿਵਰਤ ਕਰਨ ਤੋਂ ਪਹਿਲਾਂ ਬਹੁਤ ਸਾਰੇ ਗੁਰਮੁਖਾਂ ਦੀ, ਗੁਰਸਿੱਖਾਂ ਦੀ ਜਿਹੜੀ ਹੈ ਉਹ ਪ੍ਰੀਖਿਆ ਲਈ ਹੈ, ਤਾਂ ਜੋ ਸਤਿਗੁਰੂ ਮਹਾਰਾਜ ਜੀ ਤੋਂ ਬਾਅਦ ਗੁਰੂ ਸੱਚੇ ਪਾਤਸ਼ਾਹ ਦੇ ਉਪਦੇਸ਼ ਨੂੰ ਸੰਸਾਰ ਵਿੱਚ ਪ੍ਰਚਾਰਨ ਦੀ ਜਿਨ੍ਹਾਂ ਨੂੰ ਡਿਊਟੀ ਲੱਗਣੀ ਹੈ, ਜਿਨ੍ਹਾਂ ਨੂੰ ਸੇਵਾ ਮਿਲਣੀ ਹੈ, ਜਿਨ੍ਹਾਂ ਨੂੰ ਗੁਰਤਾ ਗੱਦੀ ਸਤਿਗੁਰੂ ਜੀ ਨੇ ਦੇਣੀ ਹੈ, ਉਹਨਾਂ ਦੀ ਚੰਗੀ ਤਰ੍ਹਾਂ ਪਰਖ ਹੋ ਜਾਏ। ਤੇ ਇਸ ਕਰਕੇ ਫਿਰ ਸਤਿਗੁਰੂ ਮਹਾਰਾਜ ਜੀ ਨੇ ਕਈ ਕੌਤਕ ਰਚੇ ਹੈ। ਉਹਨਾਂ ਕੌਤਕਾਂ ਦੇ ਵਿੱਚੋਂ ਇੱਕ ਸਤਿਗੁਰੂ ਮਹਾਰਾਜ ਜੀ ਦੇ ਜੀਵਨ ਨਾਲ ਸੰਬੰਧਿਤ ਸਾਖੀ ਗੁਰਮੁਖੋ ਇਹ ਵੀ ਆਪਾਂ ਨੂੰ ਪ੍ਰਾਪਤ ਹੁੰਦੀ ਹੈ ਕਿ ਸਤਿਗੁਰੂ ਮਹਾਰਾਜ ਜੀ ਨੇ ਰੂਪ ਵਟਾ ਲਿਆ, ਭੇਸ ਬਦਲ ਲਿਆ, ਧਾਣਕ ਰੂਪ ਰਹਾ ਕਰਤਾਰ। ਤੇ ਕਹਿੰਦੇ ਜਿਵੇਂ ਪਿੰਡਾਂ ਦੇ ਵਿੱਚ ਕੋਈ ਸਾਧੂ ਬੈਰਾਗੀ ਜਾਂ ਮੰਗਣ ਵਾਲੇ ਆਪਾਂ ਕਹਿ ਲਈਏ ਆਉਂਦੇ ਆ, ਤੇ ਉਹਨਾਂ ਦਾ ਜਿਹੋ ਜਿਹਾ ਵੇਸ ਹੁੰਦਾ, ਜਿਹੋ ਜਿਹੇ ਕੱਪੜੇ ਹੁੰਦੇ ਆ, ਹੱਥ ਵਿੱਚ ਸੋਟੀ ਪਕੜੀ ਹੁੰਦੀ ਹੈ, ਬਗਲ ਦੇ ਵਿੱਚ ਇੱਕ ਕੱਪੜੇ ਦੀ ਬਣੀ ਗੁਥਲੀ ਪਾਈ ਹੋਈ ਹੁੰਦੀ ਹੈ, ਤੇ ਉਹਨਾਂ ਨੂੰ ਵੇਖ ਕੇ ਨਗਰ ਦੇ ਆਲੇ ਦੁਆਲੇ ਦੇ ਜਿਹੜੇ ਜਾਨਵਰ ਹੈ ਉਹ ਵੀ ਉਹਨਾਂ ਦੇ ਮਗਰ ਮਗਰ ਭੌਂਕਦੇ ਫਿਰਦੇ ਆ। ਤੇ ਆਮ ਪਿੰਡਾਂ ਵਿੱਚ ਰਹਿਣ ਵਾਲੀ ਸੰਗਤ ਨੇ ਇਹ ਦੇਖਿਆ ਹੋਵੇਗਾ ਕਿ ਜਿਹੜੇ ਇਹੋ ਜਿਹੇ ਬਾਹਰੋਂ ਕੋਈ ਲੋਕ ਨਗਰ ਦੇ ਵਿੱਚ ਮੰਗਣ ਵਾਸਤੇ ਆਉਂਦੇ ਆ, ਉਹਨਾਂ ਦਾ ਰੂਪ ਵੇਸ਼ਭੂਸ਼ਾ ਕੈਸੀ ਹੁੰਦੀ ਆ।
ਤੇ ਨਾਲ ਹੀ ਨਗਰ ਦੇ ਜਿਹੜੇ ਅਵਾਰਾ ਜਾਨਵਰ ਹੈ ਫਿਰ ਉਹ ਆਲੇ ਦੁਆਲੇ ਉਹਨਾਂ ਦੇ ਭੌਂਕਦੇ, ਜਿੰਨਾ ਚਿਰ ਉਹ ਨਗਰ ਚੋਂ ਚਲਿਆ ਨਹੀਂ ਜਾਂਦਾ ਮਗਰ ਮਗਰ ਫਿਰਦੇ ਰਹਿੰਦੇ ਆ। ਤੇ ਪਿੰਡਾਂ ਦੇ ਜਵਾਕ ਨਿਆਣੇ ਵੀ ਮਗਰ ਮਗਰ ਤੁਰੇ ਫਿਰਦੇ ਰਹਿੰਦੇ ਆ ਵੀ ਬਾਬਾ ਕੀ ਕਰਦਾ ਜਾਂ ਸਾਧੂ ਕੀ ਕਰਦਾ। ਸੋ ਉਹ ਇੱਕ ਉਸ ਵੇਲੇ ਦਾ ਦ੍ਰਿਸ਼ ਹੈ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ, ਜਿੱਥੇ ਦੋ ਵੇਲੇ ਲੰਗਰ ਚੱਲਦਾ ਸੀ ਗੁਰੂ ਕੇ ਪਿਆਰਿਓ, ਲੰਗਰ ਇੱਕ ਵੇਲੇ ਕਰ ਦਿੱਤਾ। ਤੇ ਜਦੋਂ ਪ੍ਰਸ਼ਾਦਾ ਇੱਕ ਵੇਲੇ ਕਰ ਦਿੱਤਾ ਤੇ ਜਿਹੜੇ ਕੱਚੇ ਪਿੱਲੇ ਸੀ ਉਹ ਤੇ ਪਹਿਲੇ ਪਿਛਾਂਹ ਹਟ ਗਏ ਵੀ ਹੁਣ ਭਾਈ ਇੱਥੇ ਪ੍ਰਸ਼ਾਦਾ ਨਹੀਂ ਮਿਲਦਾ। ਹੌਲੀ ਹੌਲੀ ਸਤਿਗੁਰੂ ਮਹਾਰਾਜ ਜੀ ਨੇ ਇੱਕ ਦਿਨ ਛੱਡ ਕੇ ਇੱਕ ਦਿਨ ਪ੍ਰਸ਼ਾਦਾ ਕਰ ਦਿੱਤਾ। ਫਿਰ ਉਹਦੇ ਤੋਂ ਬਾਅਦ ਸਤਿਗੁਰੂ ਮਹਾਰਾਜ ਨੇ ਕਈ ਕਈ ਦਿਨ ਦਾ ਪ੍ਰਸ਼ਾਦੇ ਦਾ ਨਾਗਾ ਪਵਾ ਦਿੱਤਾ। ਹੌਲੀ ਹੌਲੀ ਕਰਕੇ ਖੇਤਾਂ ਵਿੱਚ ਖੇਤੀ ਕਰਨ ਵਾਸਤੇ ਹਲ ਵਾਹੁਣ ਵਾਸਤੇ ਜੋੜ ਦਿੱਤਾ। ਫਿਰ ਪੱਕੀ ਹੋਈ ਫਸਲ ਜਦੋਂ ਹਲ ਵਾਹ ਕੇ ਤਿਆਰ ਕਰਕੇ ਕਟਾਈ ਤੇ ਆਈ ਤੇ ਕਟਾ ਕੇ ਸਤਿਗੁਰੂ ਮਹਾਰਾਜ ਨੇ ਢੇਰ ਲਵਾ ਕੇ ਬੋਹਲ ਲਵਾ ਕੇ ਤੇ ਸਾਰੀ ਫਸਲ ਸਾੜ ਦਿੱਤੀ। ਤੇ ਇਹ ਸਾਰੀਆਂ ਗੱਲਾਂ ਜਦੋਂ ਹੌਲੀ ਹੌਲੀ ਕਰਕੇ ਸਤਿਗੁਰੂ ਮਹਾਰਾਜ ਵਰਤਾ ਰਹੇ ਆ ਤੇ ਲੋਕਾਂ ਦੇ ਮਨਾਂ ਅੰਦਰ ਇਹ ਆ ਰਿਹਾ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਦੀ ਸੁਰਤੀ ਠੀਕ ਨਹੀਂ, ਇਹ ਬਿਰਧ ਹੋ ਗਏ, ਇਹਨਾਂ ਨੂੰ ਪਤਾ ਨਹੀਂ ਲੱਗਦਾ। ਤੇ ਜਿਹੜੇ ਕੇਵਲ ਖਾਣ ਪੀਣ ਵਾਸਤੇ ਹੀ, ਸੰਗਤਾਂ ਦੇ ਚੜ੍ਹਾਵੇ ਵਾਸਤੇ ਹੀ ਜਾਂ ਚਕਾਚੌਂਧ ਵਾਸਤੇ ਨਾਲ ਸੀ, ਉਹ ਪਿਛਾਂਹ ਹਟ ਗਏ ਕਿ ਅਸੀਂ ਹੁਣ ਕੀ ਲੈਣਾ, ਹੁਣ ਸਾਨੂੰ ਕੁਝ ਨਹੀਂ ਮਿਲਦਾ। ਇਸ ਪ੍ਰਕਾਰ ਮਹਾਰਾਜ ਨੇ ਹੌਲੀ ਹੌਲੀ ਕਰਕੇ ਸਾਰਿਆਂ ਦੀ ਪ੍ਰੀਖਿਆ ਲਈ ਹੈ ਕਿ ਭਾਈ ਕੌਣ ਕੋ ਭੋਜਨ ਪ੍ਰਸ਼ਾਦੇ ਵਾਸਤੇ ਨਾਲ ਆ, ਕੌਣ ਮਾਇਆ ਵਾਸਤੇ ਨਾਲ ਆ, ਕੌਣ ਕਿਸ ਢੰਗ ਨਾਲ ਸਤਿਗੁਰੂ ਮਹਾਰਾਜ ਜੀ ਦੀ ਸੇਵਾ ਵਿੱਚ ਲੱਗਾ ਹੋਇਆ। ਤੇ ਭਾਈ ਹੌਲੀ ਹੌਲੀ ਜਦੋਂ ਸਤਿਗੁਰੂ ਮਹਾਰਾਜ ਨੇ ਇਸ ਤਰ੍ਹਾਂ ਪ੍ਰਸ਼ਾਦਾ ਘਟਾ ਦਿੱਤਾ, ਸੇਵਾ ਦੀ ਜਗ੍ਹਾ ਦੇ ਉੱਪਰ ਕੰਮ ਕਰਨ ਵਾਸਤੇ ਮਹਾਰਾਜ ਨੇ ਕਿਹਾ, ਨਦੀਨ ਕੱਢਣ ਦੀਆਂ ਗੱਲਾਂ ਆਈਆਂ, ਫਸਲਾਂ ਨੂੰ ਗੁੱਡਣ ਦੀਆਂ ਗੱਲਾਂ ਆਈਆਂ ਤੇ ਪੱਕੀ ਹੋਈ ਫਸਲ ਨੂੰ ਬੋਹਲ ਲਾ ਕੇ ਸਾੜਨ ਤੱਕ ਦੇ ਸਤਿਗੁਰੂ ਮਹਾਰਾਜ ਨੇ ਹੁਕਮ ਦੇ ਦਿੱਤੇ। ਤੇ ਬਹੁ ਗਿਣਤੀ ਜਿਹੜੀ ਸਤਿਗੁਰੂ ਮਹਾਰਾਜ ਨਾਲੋਂ ਪਿਛਾਂਹ ਹਟ ਗਈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਭਾਈ ਲਹਿਣਾ ਸਤਿਗੁਰੂ ਮਹਾਰਾਜ ਜੀ ਦੀ ਸੇਵਾ ਦੇ ਵਿੱਚ ਨੇ ਤੇ ਬਾਬਾ ਬੁੱਢਾ ਜੀ ਵਰਗੇ ਗੁਰਸਿੱਖ ਜਿਹੜੇ ਸਿੱਖੀ ਨੂੰ ਪਿਆਰ ਕਰਨ ਵਾਲੇ, ਗੁਰੂ ਜੋਤ ਨੂੰ ਪਛਾਣਨ ਵਾਲੇ, ਗੁਰੂ ਦੇ ਸਿਧਾਂਤ ਤੇ ਪਹਿਰਾ ਦੇਣ ਵਾਲੇ, ਇਹੀ ਕੇਵਲ ਸਤਿਗੁਰੂ ਮਹਾਰਾਜ ਦੇ ਨਾਲ ਰਹਿ ਗਏ ਤੇ ਬਾਕੀ ਸਾਰੇ ਦੇ ਸਾਰੇ ਭਾਈ ਉਹ ਪਿਛਾਂਹ ਹਟ ਗਏ। ਸੋ ਇਸ ਸ਼ਬਦ ਦੀ ਉਥਾਨਕਾ ਦੇ ਰੂਪ ਦੇ ਵਿੱਚ ਆਪਾਂ ਨੂੰ ਇਹ ਸਾਖੀ ਸਤਿਗੁਰੂ ਮਹਾਰਾਜ ਦੇ ਜੀਵਨ ਦੀ ਪ੍ਰਾਪਤ ਹੁੰਦੀ ਹੈ, ਜਿਹੜੀ ਮੈਂ ਟੂਕ ਮਾਤਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਫਿਰ ਸਤਿਗੁਰੂ ਜੀ ਨੇ ਕੀ ਕੀਤਾ, ਇਹ ਸਾਰੇ ਕੌਤਕ ਤੋਂ ਬਾਅਦ ਇੱਕ ਦਿਨ ਭੇਸ ਬਦਲਿਆ, ਰੂਪ ਵਟਾਇਆ ਤੇ ਉਹ ਮੰਗਣ ਵਾਲਿਆਂ ਦੀ ਤਰ੍ਹਾਂ ਸਤਿਗੁਰੂ ਮਹਾਰਾਜ ਗੁਥਲੀ ਪਾ ਕੇ, ਝੋਲੀ ਪਾ ਕੇ, ਹੱਥ ਵਿੱਚ ਆਸਾ ਕਹਿ ਦਿੰਦੇ ਆ, ਸੋਟਾ ਪਕੜ ਕੇ ਤੇ ਚੱਲ ਪਏ ਆ। ਤੇ ਸਤਿਗੁਰੂ ਮਹਾਰਾਜ ਜੀ ਦੇ ਮਗਰ ਮਗਰ ਲੋਕ ਵੀ ਤੁਰੇ ਜਾਂਦੇ ਐ ਤੇ ਜਾਨਵਰ ਵੀ ਜਿਹੜੇ ਉਹ ਭੌਂਕਦੇ ਤੁਰੇ ਜਾਂਦੇ ਐ। ਤੇ ਇੱਥੇ ਫਿਰ ਸਤਿਗੁਰੂ ਮਹਾਰਾਜ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਸਾਖੀ ਦੇ ਵਿੱਚੋਂ ਆਪਾਂ ਨੂੰ ਇਹ ਪ੍ਰਮਾਣ ਮਿਲਦਾ ਕਿ ਸਤਿਗੁਰੂ ਮਹਾਰਾਜ ਨੇ ਇਹ ਕੌਤਕ ਕਿਉਂ ਰਚਿਆ, ਪ੍ਰੀਖਿਆ ਲੈਣ ਵਾਸਤੇ ਰਚਿਆ। ਤੇ ਸਤਿਗੁਰੂ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ, ਜਿਹਦੇ ਅੰਤਰੀਵ ਵੀ ਤੇ ਬਾਹਰੀ ਰੂਪ ਦੇ ਵਿੱਚ ਵੀ ਆਪਾਂ ਦੋਨੇ ਅਰਥਾਂ ਦੀ ਸਾਂਝ ਕਰਨ ਦੀ ਯਤਨ ਕਰਾਂਗੇ, ਜਿੰਨੀ ਕਿ ਸੁਮੱਤ ਮੇਰਾ ਸਤਿਗੁਰੂ ਮੈਨੂੰ ਬਖਸ਼ਿਸ਼ ਕਰੇਗਾ। ਸੋ ਆਓ ਪ੍ਰੇਮ ਸਹਿਤ ਸਰਵਣ ਕਰੋ ਸਤਿਗੁਰੂ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕ ਸੁਆਨ ਦੋਏ ਸੁਆਨੀ ਨਾਲ, ਭਲਕੇ ਭੌਕੈ ਸਦਾ ਬਿਆਲ। ਹੁਣ ਬਾਹਰੀ ਰੂਪ ਦੇ ਵਿੱਚ ਜੇ ਅਰਥ ਕਰਾਂਗੇ ਤੇ ਸਤਿਗੁਰੂ ਮਹਾਰਾਜ ਜੀ ਦੀ ਸਾਖੀ ਜਿਹੜੀ ਮੈਂ ਆਪ ਜੀ ਨਾਲ ਪਹਿਲਾਂ ਸਾਂਝ ਕੀਤੀ ਹੈ, ਗੁਰੂ ਮਹਾਰਾਜ ਨੇ ਰੂਪ ਬਦਲਿਆ, ਭੇਸ ਵਟਾਇਆ। ਏਕ ਸੁਆਨ ਦੋਏ ਸੁਆਨੀ ਨਾਲ, ਕਹਿੰਦੇ ਇੱਕ ਕੁੱਤਾ ਤੇ ਦੋ ਕੁੱਤੀਆਂ ਜਿਹੜੀਆਂ ਸਤਿਗੁਰੂ ਮਹਾਰਾਜ ਦੇ ਮਗਰ ਮਗਰ ਚੱਲ ਰਹੀਆਂ। ਭਲਕੇ ਭੌਕੈ ਸਦਾ ਬਿਆਲ, ਤੇ ਜਾਨਵਰ ਦਾ ਇਹ ਸੁਭਾਅ ਆ ਵੀ ਕੋਈ ਵੀ ਹਰਕਤ ਹੁੰਦੀ ਹੈ ਤੇ ਉਹਨੇ ਭੌਂਕਣਾ ਸ਼ੁਰੂ ਕਰ ਦੇਣਾ, ਭਾਵੇਂ ਪੱਤਿਆਂ ਦੀ ਖੜਖੜਾਹਟ ਹੀ ਕਿਉਂ ਨਾ ਹੋਵੇ, ਫੇਰ ਵੀ ਉਹਨੇ ਭੌਂਕਣਾ ਜ਼ਰੂਰ ਹੈ, ਉਹਨੇ ਆਪਦਾ ਕੰਮ ਜ਼ਰੂਰ ਕਰਨਾ। ਤੇ ਬਾਹਰੀ ਰੂਪ ਦੇ ਵਿੱਚ ਫਿਰ ਇੱਥੇ ਅਰਥ ਇਹੀ ਕੀਤੇ ਗਏ ਹਨ ਕਿ ਸਤਿਗੁਰੂ ਮਹਾਰਾਜ ਰੂਪ ਵਟਾ ਕੇ, ਭੇਸ ਵਟਾ ਕੇ ਚੱਲ ਰਹੇ ਆ। ਮਹਾਰਾਜ ਦੇ ਮਗਰ ਮਗਰ ਏਕ ਸੁਆਨ ਦੋਏ ਸੁਆਨੀ ਨਾਲ, ਇੱਕ ਕੁੱਤਾ ਤੇ ਦੋ ਕੁੱਤੀਆਂ ਨੇ, ਉਹ ਵੀ ਸਤਿਗੁਰੂ ਮਹਾਰਾਜ ਦੇ ਮਗਰ ਮਗਰ ਚੱਲ ਰਹੀਆਂ, ਜਿਹੜੀਆਂ ਭੌਂਕ ਰਹੀਆਂ ਹਨ। ਭਲਕੇ ਭੌਂਕੈ ਸਦਾ ਬਿਆਲ, ਤੇ ਬਹੁਤ ਉੱਚੀ ਉੱਚੀ ਆਵਾਜ਼ ਦੇ ਵਿੱਚ ਭੌਂਕਦੇ ਮਗਰ ਤੁਰੇ ਜਾ ਰਹੇ ਨੇ। ਕੂੜ ਛੁਰਾ ਮੁੱਠਾ ਮੁਰਦਾਰ, ਤੇ ਕਹਿੰਦੇ ਲੱਕੜ ਦਾ ਬਣਿਆ ਹੋਇਆ ਇੱਕ ਛੁਰਾ ਉਹ ਸਤਿਗੁਰੂ ਮਹਾਰਾਜ ਨੇ ਹੱਥ ਵਿੱਚ ਲੈ ਲਿਆ। ਮੁੱਠਾ ਮੁਰਦਾਰ ਕਹਿੰਦੇ ਜਿਹੜੇ ਮੁਰਦੇ ਨੂੰ ਵੀ ਨਹੀਂ ਮਾਰ ਸਕਦਾ, ਵੀ ਜਿਉਂਦੇ ਬੰਦੇ ਨੂੰ ਤੇ ਚਲੋ ਕੀ ਮਾਰਨਾ ਉਹਨੇ, ਵੀ ਇੱਕ ਲੱਕੜ ਦਾ ਬਣਿਆ ਹੋਇਆ ਛੁਰਾ ਮਹਾਰਾਜ ਨੇ ਹੱਥ 'ਚ ਪਕੜ ਲਿਆ, ਜਿਹੜਾ ਕਿਸੇ ਮਰੇ ਹੋਏ ਦਾ ਵੀ ਨੁਕਸਾਨ ਨਹੀਂ ਕਰ ਸਕਦਾ, ਜਿਉਂਦੇ ਦਾ ਨੁਕਸਾਨ ਤੇ ਕੀ ਕਰਨਾ, ਮਰੇ ਨੂੰ ਉਹਦਾ ਵੀ ਕੋਈ ਜਿਹੜਾ ਹੈ ਭਾਈ ਉਹ ਨੁਕਸਾਨ ਨਹੀਂ ਕਰ ਸਕਦਾ। ਕੂੜ ਛੁਰਾ ਮੁੱਠਾ ਮੁਰਦਾਰ, ਐਸਾ ਇੱਕ ਲੱਕੜ ਦਾ ਛੁਰਾ ਕਹਿੰਦੇ ਸਤਿਗੁਰੂ ਮਹਾਰਾਜ ਨੇ ਆਪਣੇ ਹੱਥ ਵਿੱਚ ਪਕੜਿਆ ਹੋਇਆ। ਧਾਣਕ ਰੂਪ ਰਹਾ ਕਰਤਾਰ, ਤੇ ਕਹਿੰਦੇ ਸਤਿਗੁਰੂ ਮਹਾਰਾਜ ਜੀ ਨੇ ਧਾਣਕ ਰੂਪ ਧਾਰਨ ਕਰ ਲਿਆ, ਬੜਾ ਭਿਆਨਕ ਰੂਪ ਧਾਰਨ ਕਰ ਲਿਆ ਕਿ ਸਿਰ ਤੇ ਮੜਾਸਾ ਮਾਰਿਆ ਹੋਇਆ, ਦਾੜ੍ਹਾ ਪ੍ਰਕਾਸ਼ ਖੁੱਲ੍ਹਾ ਹੈ, ਬਗਲੀ ਪਾਈ ਹੋਈ ਹੈ, ਕੱਪੜੇ ਬੜੇ ਮੈਲੇ ਕੁਚੈਲੇ ਪਾਏ ਹੋਏ ਹੈ, ਜਿਵੇਂ ਨਗਰ ਦੇ ਵਿੱਚ ਫਿਰਨ ਵਾਲੇ ਮੰਗਤਿਆਂ ਦੇ ਪਹਿਰਾਵੇ ਹੁੰਦੇ ਨੇ, ਆਪ ਜੀ ਨੇ ਦੇਖੇ ਹੋਣਗੇ। ਤੇ ਕਹਿੰਦੇ ਇਸ ਪ੍ਰਕਾਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਹੁਤ ਹੀ ਭਿਆਨਕ ਰੂਪ ਧਾਰਨ ਕੀਤਾ ਹੋਇਆ, ਜਿਹਨੂੰ ਵੇਖ ਕੇ ਡਰ ਆਉਂਦਾ। ਤੇ ਸਤਿਗੁਰੂ ਮਹਾਰਾਜ ਜਦੋਂ ਚਲੇ ਜਾ ਰਹੇ ਆ, ਸਾਖੀ ਦੇ ਅੰਦਰ ਅੱਗੇ ਚੱਲ ਕੇ ਇਹ ਵੀ ਜ਼ਿਕਰ ਮਿਲਦਾ ਕਿ ਸਤਿਗੁਰੂ ਮਹਾਰਾਜ ਨੇ ਪਹਿਲਾਂ ਜਾ ਕੇ ਥੋੜ੍ਹੀ ਮਾਇਆ ਖਿਲਾਰੀ ਹੈ, ਤੇ ਜਿਹੜੇ ਮਗਰ ਮਗਰ ਤੁਰੇ ਆ ਰਹੇ ਲੋਕ ਸੀ ਉਹਨਾਂ ਨੇ ਉਹ ਮਾਇਆ ਚੁੱਕੀ ਹੈ ਤੇ ਪਿਛਾਂਹ ਮੁੜ ਗਏ। ਫਿਰ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ, ਮੋਹਰਾਂ ਕੱਢ ਕੇ ਝੋਲੀ ਚੋਂ ਵਗਾ ਕੇ ਮਾਰੀਆਂ, ਆਹ ਲਓ ਭਾਈ ਜਾਓ ਪਿੱਛੇ ਚਲੇ ਜਾਓ। ਲੋਕਾਂ ਨੇ ਮੋਹਰਾਂ ਚੁੱਕੀਆਂ ਭਾਈ, ਉਹ ਮਗਰ ਚਲੇ ਗਏ। ਇਸ ਪ੍ਰਕਾਰ ਸਤਿਗੁਰੂ ਮਹਾਰਾਜ ਨੇ ਚਲਦਿਆਂ ਚਲਦਿਆਂ ਹੀ ਹੁਕਮ ਕੀਤਾ ਭਾਈ ਲਹਿਣੇ ਨੂੰ, ਕਹਿੰਦੇ ਭਾਈ ਜਾ ਪਿਛਾਂਹ ਮੁੜ ਜਾ। ਕਹਿੰਦੇ ਮਹਾਰਾਜ ਮੈਂ ਤੇ ਤੁਹਾਡਾ ਸਿੱਖ ਹਾਂ, ਤੇ ਸਿੱਖ ਦਾ ਫਰਜ਼ ਨਹੀਂ ਬਣਦਾ ਗੁਰੂ ਨੂੰ ਛੱਡ ਦੇਵੇ, ਮਹਾਰਾਜ ਮੈਂ ਪਿਛਾਂਹ ਨਹੀਂ ਜਾ ਸਕਦਾ। ਤੇ ਸਤਿਗੁਰੂ ਕਹਿੰਦੇ ਫਿਰ ਜਾ ਏਦਾਂ ਕਰ, ਜੇ ਨਹੀਂ ਜਾ ਸਕਦਾ, ਸਾਡੇ ਆਖੇ ਲੱਗਣਾ ਚਾਹੁੰਦਾ, ਸਾਡੀ ਗੱਲ ਮੰਨਦਾ, ਉਹ ਮੁਰਦਾ ਪਿਆ, ਉਹ ਲਾਸ਼ ਪਈ ਏ, ਜਾ ਖਾ ਲਾ ਜਾ ਕੇ। ਸਤਿਗੁਰੂ ਦਾ ਬਚਨ ਮੰਨਿਆ ਭਾਈ, ਜਾ ਕੇ ਮੁਰਦੇ ਦੇ ਕੋਲ ਪਈ ਹੋਈ ਲਾਸ਼ ਦੇ ਕੋਲ ਖੜ ਗਏ ਤੇ ਕਹਿੰਦੇ ਮਹਾਰਾਜ ਹੁਕਮ ਕਰੋ। ਤੇ ਸਤਿਗੁਰੂ ਕਹਿੰਦੇ ਵੀ ਖਾਂਦਾ ਕਿਉਂ ਨਹੀਂ ਹੁਣ, ਜਦ ਤੈਨੂੰ ਕਿਹਾ ਸੀ ਵੀ ਜਾ ਜਾ ਕੇ ਸਾਡਾ ਬਚਨ ਮੰਨ, ਮੁਰਦਾ ਖਾ ਲਾ। ਕਹਿੰਦੇ ਮਹਾਰਾਜ ਮੈਂ ਇਸ ਕਰਕੇ ਰੁਕਿਆ ਹੋਇਆ ਵੀ ਆਪ ਜੀ ਦੱਸੋ ਸਿਰ ਵਾਲੇ ਪਾਸਿਓਂ ਖਾਵਾਂ ਕਿ ਪੈਰ ਵਾਲੇ ਪਾਸੇ ਖਾਵਾਂ। ਤੇ ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਭਾਈ ਸਾਰਾ ਹੀ ਖਾ ਲਾ। ਤੇ ਭਾਈ ਲਹਿਣੇ ਨੇ ਜਦੋਂ ਉਸ ਲਾਸ਼ ਦੇ ਉੱਤੋਂ ਚਾਦਰ ਚੁੱਕੀ ਹੈ ਤੇ ਹੇਠਾਂ ਸਤਿਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਉਸ ਲਾਸ਼ ਦੀ ਜਗ੍ਹਾ ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣ ਗਈ, ਗੁਰੂ ਕੇ ਸਿੱਖ ਦੀ ਪ੍ਰੀਖਿਆ ਲੈਣ ਵਾਸਤੇ। ਹੁਣ ਜਿਹੜੇ ਨਾਸਤਿਕ ਲੋਕ ਨੇ ਉਹ ਕਹਿਣਗੇ ਜੀ ਇਹ ਤੇ ਗੱਲ ਸਮਝ 'ਚ ਨਹੀਂ ਆ ਰਹੀ, ਇਹ ਗੱਲ ਕਿਵੇਂ ਹੋ ਸਕਦੀ ਹੈ। ਇਹ ਭਾਈ ਭਰੋਸੇ ਦੀ ਖੇਡ ਹੈ, ਵਿਸ਼ਵਾਸ ਦੀ ਖੇਡ ਹੈ। ਸਤਿਗੁਰੂ ਕਿਰਪਾ ਕਰੇ, ਗੁਰ ਭਾਵੈ ਵਿਨਸਾਸ ਤੇ ਰਾਖੇ। ਸਤਿਗੁਰੂ ਮਹਾਰਾਜ ਕਿਰਪਾ ਕਰਨ ਉਹ ਤੇ ਬਿਨਾਂ ਸੁਆਸਾਂ ਤੋਂ ਰੱਖ ਸਕਦੇ ਆ। ਸੂਕੇ ਹਰੇ ਕੀਏ ਖਿਨ ਮਾਹੇ, ਸੁੱਕਿਆਂ ਨੂੰ ਹਰੇ ਕਰ ਸਕਦੇ ਆ, ਰੋਗੀਆਂ ਦੇ ਰੋਗ ਦੂਰ ਕਰ ਸਕਦੇ ਆ, ਸੋਗੀਆਂ ਦੇ ਸੋਗ ਦੂਰ ਕਰ ਸਕਦੇ ਆ। ਪਰ ਹੋਣੇ ਉਹਦੇ ਆ ਜਿਹਦਾ ਵਿਸ਼ਵਾਸ ਹੈ, ਜਿਹਦਾ ਭਰੋਸਾ, ਜਿਹਨੇ ਗੁਰੂ ਨੂੰ ਆਪਣਾ ਗੁਰੂ ਮੰਨ ਕੇ ਆਪਣਾ ਆਪ ਗੁਰੂ ਦੇ ਚਰਨਾਂ 'ਚ ਅਰਪਣ ਕਰ ਦਿੱਤਾ। ਤੇ ਜਿੰਨੀ ਦੇਰ ਤੱਕ ਸਾਡੀ ਮੱਤ ਹੈ, ਸਾਡੀ ਸਿਆਣਪ ਹੈ, ਸਾਡੇ ਸਵਾਲ ਜਵਾਬ ਹੈ, ਸਾਡਾ ਕਿੰਤੂ ਪਰੰਤੂ ਹੈ, ਓਨੀ ਦੇਰ ਗੁਰੂ ਤੇ ਸਾਡੇ ਵਿੱਚ ਪੜਦਾ ਉਹ ਬਣਿਆ ਰਹਿੰਦਾ। ਸੋ ਰੋ ਵਿਚਾਰ ਮੰਨਣ ਵਾਲਿਆਂ ਦੀ, ਭਰੋਸੇ ਵਾਲਿਆਂ ਦੀ ਸਿੱਖੀ ਹੈ। ਉਹ ਬੰਦ-ਬੰਦ ਵੀ ਕਟਵਾ ਲੈਂਦੇ ਆ, ਆਰੇ ਨਾਲ ਚੀਰੇ ਵੀ ਜਾਂਦੇ ਆ ਤੇ ਦੋ ਫਾੜਾਂ ਦੇ ਵਿੱਚੋਂ ਜਪਜੀ ਸਾਹਿਬ ਦਾ ਪਾਠ ਸੁਣਾਈ ਦਿੰਦਾ। ਤੇ ਮੇਰੇ ਵਰਗੇ ਕਈ ਐਸੇ ਕਰਮਾਂ ਦੇ ਮਾਰੇ ਹੋਏ ਹਨ ਭਾਈ, ਜਿਨ੍ਹਾਂ ਦਾ ਸਰੀਰ ਵੀ ਤੰਦਰੁਸਤ ਆ, ਅੱਖਾਂ ਵੀ ਦਿਖਦੀਆਂ ਨੇ, ਚਲਦੀਆਂ ਨੇ, ਕੰਨ ਵੀ ਸੋਹਣੇ ਆ, ਜ਼ੁਬਾਨ ਤੋਂ ਵੀ ਰਸ ਬੜਾ, ਬੋਲਣਾ ਬੜਾ ਵਧੀਆ ਹੁੰਦਾ, ਪਰ ਅਸੀਂ ਆਪਣੇ ਜੀਵਨ 'ਚ ਕਦੇ ਜਿਉਂਦੇ ਜੀ ਸੋਹਣੇ ਸਰੀਰ ਦੇ ਨਾਲ ਵੀ ਦੇਖ ਕੇ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ। ਤੇ ਇੱਕ ਉਹ ਵੀ ਗੁਰਸਿੱਖ ਨੇ ਵੀ ਜਿਹੜੇ ਦੋ ਫਾੜ ਹੋ ਕੇ ਉਹਨਾਂ ਦੇ ਦੋਵਾਂ ਅੰਗਾਂ ਦੇ ਵਿੱਚੋਂ ਵਾਹਿਗੁਰੂ ਦੋਹਾਂ ਪਾਸਿਆਂ ਦੇ ਵਿੱਚੋਂ ਜਪਜੀ ਸਾਹਿਬ ਸੁਣਾਈ ਦਿੰਦਾ। ਭਾਈ ਮਨੀ ਸਿੰਘ ਵਰਗੇ ਗੁਰਸਿੱਖ ਜਿਨ੍ਹਾਂ ਦੇ ਪੋਟੇ-ਪੋਟੇ ਦੇ ਵਿੱਚੋਂ ਸੁਖਮਨੀ ਸਾਹਿਬ ਦੀ ਆਵਾਜ਼ ਆਉਂਦੀ ਹੈ। ਹੁਣ ਇਹ ਤੇ ਖੇਡ ਪ੍ਰੇਮ ਦੀ, ਵਿਸ਼ਵਾਸ ਭਰੋਸੇ ਦੀ ਆ ਨਾ, ਤੁਲਨਾ ਤੇ ਆਪਾਂ ਕਰ ਹੀ ਨਹੀਂ ਸਕਦੇ। ਸੋ ਰਹੋ ਵਿਚਾਰ, ਮੇਰਾ ਇਹ ਵਿਸ਼ਾ ਨਹੀਂ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਮੁਰਦਾ ਖਾਣ ਵਾਸਤੇ ਕਿਹਾ, ਭਾਈ ਲਹਿਣੇ ਨੇ ਬਚਨ ਮੰਨਿਆ ਤੇ ਗੁਰੂ ਕੀ ਦੇਗ ਬਣ ਗਈ। ਸਤਿਗੁਰੂ ਮਹਾਰਾਜ ਜੀ ਦਾ ਬਚਨ ਮੰਨ ਕੇ ਪ੍ਰੀਖਿਆ 'ਚ ਖਰੇ ਉਤਰੇ ਆ। ਸਤਿਗੁਰੂ ਮਹਾਰਾਜ ਜੀ ਦੇ ਨਾਲ ਮਗਰ ਮਗਰ ਚੱਲ ਰਹੇ ਆ ਤੇ ਸਤਿਗੁਰੂ ਮਹਾਰਾਜ ਨੇ ਸਮਾਂ ਆਉਣ ਤੇ ਭਾਈ ਫਿਰ ਗੁਰੂ ਅੰਗਦ ਦੇਵ ਮਹਾਰਾਜ ਬਣਾ ਕੇ ਲਹਿਣੇ ਕੋ ਅੰਗ ਲਗਾਇਆ ਅੰਗਦ ਕਰ ਦਿਆ ਦੇ ਬਚਨ ਦੇ ਉੱਪਰ ਸਤਿਗੁਰੂ ਮਹਾਰਾਜ ਨੇ ਐਸੀ ਖੇਡ ਵਰਤਾ ਦਿੱਤੀ ਕਿ ਗੁਰਤਾ ਗੱਦੀ ਦੇ ਵਾਰਸ ਬਣਾ ਦਿੱਤਾ। ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਗੁਰੂ ਨੇ ਕਹਿਤਾ ਤੇ ਸਿੱਖ ਨੇ ਮੰਨ ਲਿਆ। ਜੇ ਸਵਾਲ ਜਵਾਬ ਕਰਦਾ, ਇੰਨਾ ਨਹੀਂ ਇੰਨਾ ਮੰਨਣਾ, ਆਹ ਨਹੀਂ ਠੀਕ, ਆਹ ਨਹੀਂ ਠੀਕ, ਆਹ ਸਹੀ ਹੈ, ਉਹ ਗਲਤ ਹੈ, ਤੇ ਫਿਰ ਭਾਈ ਆਪਣੀ ਮੱਤ ਹੈ, ਫਿਰ ਗੁਰਮੱਤ ਨਹੀਂ ਹੈ। ਸੋ ਸਤਿਗੁਰੂ ਕਵੇ ਤੇ ਗੁਰੂ ਕਾ ਸਿੱਖ ਮੰਨ ਲਵੇ, ਬਸ ਇੰਨੀ ਕੁ ਖੇਡ ਹੈ। ਭਾਈ ਲਹਿਣੇ ਨੂੰ ਕਿਹਾ, ਭਾਈ ਲਹਿਣੇ ਨੇ ਮੰਨ ਲਿਆ ਤੇ ਸਤਿਗੁਰੂ ਮਹਾਰਾਜ ਨੇ ਆਪਣਾ ਵਾਰਸ ਬਣਾ ਕੇ ਗੁਰਤਾ ਗੱਦੀ ਦੇ ਉੱਪਰ ਅਗਲੀ ਜੋਤ ਉਹਨਾਂ 'ਚ ਪ੍ਰਵਿਰਤ ਕਰ ਦਿੱਤੀ। ਇਹ ਇਤਿਹਾਸ ਦੀ ਇੱਕ ਲੜੀ ਹੈ। ਸੋ ਰਹੋ ਵਿਚਾਰ, ਸਤਿਗੁਰੂ ਮਹਾਰਾਜ ਐਸੀ ਕਿਰਪਾ ਕਰਕੇ ਐਸੇ ਕੌਤਕ ਵਰਤਾ ਰਹੇ ਹੈ।
ਇਹ ਤੇ ਹੋ ਗਏ ਬਾਹਰੀ ਰੂਪ ਦੇ ਵਿੱਚ ਅਰਥ ਕਿ ਸਤਿਗੁਰੂ ਮਹਾਰਾਜ ਨੇ ਰੂਪ ਵਟਾਇਆ, ਧਾਨਕ ਰੂਪ ਭਿਆਨਕ ਰੂਪ ਧਾਰਨ ਕੀਤਾ, ਲੋਕ ਮਗਰ ਚੱਲ ਰਹੇ ਆ, ਕਿ ਇਸ ਤਰ੍ਹਾਂ ਸਤਿਗੁਰੂ ਮਹਾਰਾਜ ਨੇ ਇਹ ਸਾਰੀ ਖੇਡ ਵਰਤਾਈ ਹੈ। ਤੇ ਇਸੇ ਦੇ ਹੀ ਅੰਤਰੀਵ ਰੂਪ ਦੇ ਵਿੱਚ ਸਤਿਗੁਰੂ ਮਹਾਰਾਜ ਜਿੰਨੀ ਕੁ ਸੁਮੱਤ ਬਖਸ਼ਿਸ਼ ਕਰਦੇ ਆ, ਉਹਨਾਂ ਅਰਥਾਂ ਦੁਆਰਾ ਤੁਹਾਡੇ ਨਾਲ ਸਾਂਝ ਕਰਨ ਦਾ ਯਤਨ ਕਰਾਂ। ਏਕ ਸੁਆਨ ਦੋਏ ਸੁਆਨੀ ਨਾਲ। ਤੇ ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਮਨੁੱਖ ਆ ਨਾ, ਇਹਦੇ ਜੀਵਨ ਦੇ ਵਿੱਚ ਏਕ ਸੁਆਨ ਦੋਏ ਸੁਆਨੀ ਨਾਲ, ਕਹਿੰਦੇ ਲੋਭ ਰੂਪ ਜਿਹੜਾ ਕੁੱਤਾ ਇਹਦੇ ਜੀਵਨ ਦੇ ਵਿੱਚ ਹੈ, ਤੇ ਦੋਏ ਸੁਆਨੀਆਂ ਦੋ ਕੁੱਤੀਆਂ, ਜਿਹਨੂੰ ਆਸਾ ਤੇ ਤ੍ਰਿਸ਼ਨਾ ਕਹਿੰਦੇ ਆ। ਕਹਿੰਦੇ ਭਾਈ ਮਨੁੱਖ ਜਿਹੜਾ ਨਾ, ਇਹਦੇ ਜੀਵਨ ਦੇ ਵਿੱਚ ਲੋਭ ਰੂਪ ਕੁੱਤਾ, ਆਸਾ ਤੇ ਵਾਹਿਗੁਰੂ ਕਿਰਪਾ ਕਰੇ ਤ੍ਰਿਸ਼ਨਾ, ਇਹ ਦੋ ਕੁੱਤੀਆਂ ਰੂਪ ਇਹਦੇ ਜੀਵਨ ਦੇ ਵਿੱਚ ਭਾਰੂ ਰਹਿੰਦੀਆਂ। ਲਾਲਚ, ਲੋਭ, ਆ ਵੀ ਮੈਨੂੰ ਮਿਲ ਜਾਏ, ਆ ਵੀ ਮੈਨੂੰ ਮਿਲ ਜਾਏ। ਜਿੱਥੇ ਇੱਕ ਕੁੱਤਾ ਵਫਾਦਾਰ ਜਾਨਵਰ ਹੈ ਨਾ, ਮਾਲਕ ਦਾ ਵਫਾਦਾਰ ਹੈ, ਉੱਥੇ ਇੱਕ ਔਗਣ ਵੀ ਉਹਦੇ 'ਚ ਇਹ ਹੈ ਕਿ ਉਹ ਹਰ ਭਾਂਡੇ 'ਚ ਮੂੰਹ ਪਾਉਂਦਾ। ਉਹਦਾ ਇਹ ਸੁਭਾਅ ਆ, ਉਹ ਰਹਿ ਨਹੀਂ ਸਕਦਾ, ਭਾਵੇਂ ਉਹ ਕਿੰਨਾ ਵੀ ਰੱਜਿਆ ਕਿਉਂ ਨਾ ਹੋਵੇ, ਉਹਨੇ ਹਰ ਭਾਂਡੇ 'ਚ ਮੂੰਹ ਮਾਰਨਾ। ਤੇ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਭਾਈ ਫਿਰ ਮਨੁੱਖ ਦੇ ਜੀਵਨ ਵਿੱਚ ਵੀ ਇਹ ਲੋਭ ਰੂਪ ਕੁੱਤਾ ਜਿਹੜਾ ਨਾ, ਲਾਲਚ ਰੂਪ ਕੁੱਤਾ ਜਿਹੜਾ ਵੀ, ਇਹਦਾ ਵੀ ਮੈਨੂੰ ਮਿਲ ਜਾਏ, ਉਹਦਾ ਵੀ ਮੈਨੂੰ ਮਿਲ ਜਾਏ, ਇਹਦੇ ਕੋਲ ਕੀ ਹੈ, ਉਹਦੇ ਕੋਲ ਕੀ ਹੈ, ਇਹ ਵੀ ਹਰ ਥਾਂ ਮੂੰਹ ਮਾਰਦਾ, ਇਹ ਵੀ ਹਟ ਨਹੀਂ ਸਕਦਾ, ਟਲਦਾ ਨਹੀਂ। ਦੋਏ ਸੁਆਨੀ ਨਾਲ ਆਸਾ ਤੇ ਤ੍ਰਿਸ਼ਨਾ ਰੂਪ ਸੁਆਨੀਆਂ ਕੁੱਤੀਆਂ ਨੇ। ਭਾਵ ਆਸ ਵੀ ਨਹੀਂ ਮੁੱਕਦੀ, ਆ ਵੀ ਆ ਜਾਏ, ਆ ਵੀ ਆ ਜਾਏ, ਆ ਵੀ ਆ ਜਾਏ, ਇਧਰੋਂ ਵੀ ਆ ਜਾਏ, ਉਧਰੋਂ ਵੀ ਆ ਜਾਏ। ਤ੍ਰਿਸ਼ਨਾ ਮੈਨੂੰ ਹੀ ਮਿਲ ਜਾਏ, ਫਲਾਨੇ ਨੂੰ ਮਿਲ ਗਿਆ, ਮੈਂ ਕਿਉਂ ਰਹਿ ਗਿਆ, ਮੈਂ ਕੀ ਰੱਬ ਦਾ ਵਿਗਾੜਿਆ, ਮੈਂ ਵੀ ਤੇ ਪਾਠ ਕਰਦਾ, ਮੈਂ ਵੀ ਤੇ ਸੇਵਾ ਕਰਦਾ, ਉਹਨੂੰ ਕਿਉਂ ਦੇਤਾ, ਮੈਨੂੰ ਕਿਉਂ ਨਹੀਂ ਦਿੱਤਾ। ਇਸ ਕਰਕੇ ਕਹਿੰਦੇ ਇਹ ਲੋਭ ਰੂਪ ਕੁੱਤਾ, ਆਸਾ ਤੇ ਤ੍ਰਿਸ਼ਨਾ ਰੂਪ ਕੁੱਤੀਆਂ ਇਹਦੇ ਜੀਵਨ 'ਚ ਭਾਰੂ ਰਹਿੰਦੀਆਂ, ਜਿਹੜੀਆਂ ਇਹਦੇ ਮਨ ਨੂੰ ਕੰਟਰੋਲ ਕਰਕੇ ਤੇ ਇਹਨੂੰ ਭਜਾਈ ਫਿਰਦੀਆਂ। ਤੇ ਅੱਜ ਸੰਸਾਰ ਦੀ ਹਾਲਤ ਬਿਲਕੁਲ ਗੁਰੂ ਕੇ ਪਿਆਰਿਓ ਇਸੇ ਸ਼ਬਦ ਦੇ ਦੁਆਰਾ ਆਪਾਂ ਬਖਾਨ ਕਰ ਸਕਦੇ ਹਾਂ। ਭਲਕੇ ਭੌਂਕੈ ਸਦਾ ਬਿਆਲ, ਤੇ ਜਿਵੇਂ ਕੁੱਤੇ ਦਾ ਸੁਭਾਅ ਭੌਂਕਣਾ, ਕਹਿੰਦੇ ਇਹ ਟਿਕਣ ਨਹੀਂ ਦਿੰਦਾ, ਨਾ ਲੋਭ ਨਾ ਆਸਾ ਤੇ ਤ੍ਰਿਸ਼ਨਾ। ਇਹ ਚਕਾਚੌਂਧ ਨੂੰ ਦੇਖ ਕੇ, ਮਾਇਆ ਨੂੰ ਦੇਖ ਕੇ, ਦੂਜਿਆਂ ਨੂੰ ਦੇਖ ਕੇ ਮਨ ਦੇ ਅੰਦਰ ਐਸੀ ਤੜਫਣਾ ਪੈਦਾ ਕਰਦੀਆਂ ਨੇ ਵੀ ਟਿਕਣ ਨਹੀਂ ਦਿੰਦੀਆਂ, ਤੇ ਚੌਵੀ ਘੰਟੇ ਸੱਤੇ ਦਿਨ ਭੌਂਕਦੀਆਂ ਰਹਿੰਦੀਆਂ ਨੇ, ਹਾਏ ਮੈਨੂੰ ਮਿਲ ਜਾਏ, ਹਾਏ ਮੇਰੇ ਕੋਲ ਆ ਜਾਏ, ਇਹ ਵੀ ਮੇਰਾ ਹੋ ਜਾਏ, ਉਹ ਵੀ ਮੇਰਾ ਹੋ ਜਾਏ, ਇੱਥੋਂ ਵੀ ਲੈ ਲਾਂ, ਉੱਥੋਂ ਵੀ ਲੈ ਲਾਂ। ਕਈ ਵਾਰ ਇੰਨਾ ਕੁ ਜ਼ੋਰ ਪਕੜ ਜਾਂਦੀਆਂ ਨੇ ਕਿ ਬੰਦਾ ਧਰਮ ਦੇ ਕਾਰਜਾਂ ਦੇ ਵਿੱਚ ਵੀ ਹੇਰਾਫੇਰੀ ਕਰਨ ਤੋਂ ਨਹੀਂ ਡਰਦਾ।
ਗੁਰੂ ਕੀ ਸੰਗਤ ਦੀ ਮਾਇਆ ਤੱਕ ਖਾ ਜਾਂਦਾ, ਗੁਰੂ ਦੀ ਦਸਵੰਧ ਤੱਕ ਖਾ ਜਾਂਦਾ। ਤੇ ਜੇ ਕਿਤੇ ਚੰਗੇ ਕਾਰਜ ਵਾਸਤੇ ਸੰਗਤਾਂ ਵੱਲੋਂ, ਗੁਰੂ ਕੇ ਸਿੱਖਾਂ ਵੱਲੋਂ ਕੋਈ ਐਸਾ ਪ੍ਰਬੰਧ ਕਰਨ ਦੀ ਜ਼ਿੰਮੇਵਾਰੀ ਮਿਲ ਜਾਏ ਤੇ ਭਾਈ ਉਹਦੇ 'ਚ ਵੀ ਕਾਣ ਕਰ ਜਾਂਦਾ, ਕਿਉਂਕਿ ਲੋਭ ਕੁੱਤਾ, ਆਸਾ ਤੇ ਤ੍ਰਿਸ਼ਨਾ ਰੂਪ ਕੁੱਤੀਆਂ ਦਿਨ ਰਾਤ ਭੌਂਕਦੀਆਂ ਨੇ ਤੇ ਇਸ ਮਨ ਨੂੰ ਟਿਕਣ ਨਹੀਂ ਦਿੰਦੀਆਂ ਮਨੁੱਖ ਦੇ ਨੂੰ। ਤੇ ਕਹਿੰਦੇ ਇਸੇ ਤਰ੍ਹਾਂ ਭਾਈ ਭਲਕੈ ਭੌਂਕੈ ਸਦਾ ਬਿਆਲ, ਤੇ ਕਹਿੰਦੇ ਦਿਨ ਰਾਤ ਫਿਰ ਇਹ ਟੌਂ ਟੌਂ ਕਰਦੀਆਂ ਰਹਿੰਦੀਆਂ ਤੇ ਇਸ ਮਨ ਨੂੰ ਸੰਸਾਰ ਦੀ ਮਾਇਆ ਦੀ ਚੱਕਰ ਦੇ ਵਿੱਚ ਘੁਮਾਈ ਫਿਰਦੀਆਂ। ਲਾਲਚ, ਆਸਾ ਤੇ ਤ੍ਰਿਸ਼ਨਾ ਰੂਪ ਜਿਹੜੀ ਹੈ, ਇਹ ਤਿੰਨੇ ਹੀ ਜਿਹੜੇ ਆ ਇਹ ਟਿਕਣ ਨਹੀਂ ਦੇ ਰਹੇ। ਕੂੜ ਛੁਰਾ ਮੁੱਠਾ ਮੁਰਦਾਰ, ਧਾਨਕ ਰੂਪ ਰਹਾ ਕਰਤਾਰ। ਕਹਿੰਦੇ ਕੂੜ ਭਾਵ ਝੂਠ ਰੂਪ ਛੁਰਾ ਕਹਿੰਦੇ ਹੱਥ 'ਚ ਪਕੜਿਆ ਹੋਇਆ, ਮੁੱਠਾ ਮੁਰਦਾਰ, ਤੇ ਕਹਿੰਦੇ ਭਾਈ ਲੋਕਾਂ ਨੂੰ ਵੱਢ ਵੱਢ ਖਾਈ ਤੁਰਿਆ ਜਾਂਦਾ। ਮੁਰਦਾਰ ਖਾਣਾ ਭਾਵ ਮਰਿਆ ਹੋਇਆ ਮਾਸ ਖਾਣਾ, ਤੇ ਕਹਿੰਦੇ ਭਾਈ ਕਿਸੇ ਦਾ ਹੱਕ ਖਾਣਾ ਮੁਰਦਾਰ ਦੇ ਬਰਾਬਰ ਆ। ਜਿਹੋ ਜਿਹਾ ਮੁਰਦਾ ਖਾ ਲਿਆ ਤੇ ਕਿਸੇ ਦਾ ਹੱਕ ਖਾ ਲਿਆ। ਕੂੜ ਛੁਰਾ ਮੁੱਠਾ ਮੁਰਦਾਰ, ਕਹਿੰਦੇ ਝੂਠ ਦਾ ਛੁਰਾ ਇਹਨੇ ਹੱਥ 'ਚ ਪਕੜਿਆ ਹੋਇਆ ਤੇ ਮੁਰਦਾਰ ਖਾਣ ਤੱਕ ਦਾ ਭਾਵ ਲੋਕਾਂ ਦਾ ਹੱਕ ਮਾਰਨ ਤੋਂ ਭੋਰਾ ਨਹੀਂ ਜੱਕਦਾ ਇਹ। ਕਿਸੇ ਦਾ ਕੰਮ ਕਰਾਉਂਦਾ ਤੇ ਉਹਦੇ ਵਿੱਚੋਂ ਰਿਸ਼ਵਤ ਵੱਢੀ ਆਪ ਲੈਂਦਾ, ਕਿਸੇ ਲਈ ਕੋਈ ਕਾਰਜ ਕਰਦਾ ਤੇ ਉਹਦੇ ਵਿੱਚੋਂ ਪਰਸੈਂਟੇਜ ਲੈਂਦਾ, ਕਹਿੰਦਾ ਮੈਨੂੰ ਕਮਿਸ਼ਨ ਚਾਹੀਦਾ। ਕਿਸੇ ਦੀ ਲੋੜ ਪੂਰੀ ਕਰਦਾ ਤੇ ਵਿਆਜ ਰੂਪੀ ਉਹਦੇ ਤੋਂ ਭਾਈ ਮਾਇਆ ਖਾਂਦਾ। ਇਸੇ ਤਰ੍ਹਾਂ ਆਪਦੇ ਸਕੇ ਸੰਬੰਧੀਆਂ, ਭੈਣ ਭਰਾਵਾਂ, ਰਿਸ਼ਤੇਦਾਰਾਂ ਤੋਂ ਵੀ ਜਿਹੜਾ ਇਹ ਸੰਕੋਚ ਨਹੀਂ ਕਰਦਾ, ਭਾਵ ਆਪ ਦਾ ਹਿੱਸਾ ਪਹਿਲਾਂ ਰੱਖਦਾ ਤੇ ਦੂਜੇ ਵੱਲ ਬਾਅਦ 'ਚ ਧਿਆਨ ਕਰਦਾ। ਤੇ ਜੇ ਕਿਸੇ ਤੋਂ ਗਰੀਬ ਤੋਂ ਦਿਹਾੜੀ ਲਵਾ ਵੀ ਲੈਂਦਾ ਤੇ ਭਾਈ ਉਹਦਾ ਵੀ ਹੱਕ ਨਹੀਂ ਦਿੰਦਾ, ਕਹਿੰਦਾ ਤੈਨੂੰ ਇੰਨੇ ਪੈਸਿਆਂ ਦੀ ਕੀ ਲੋੜ ਹੈ। ਤੇ ਹੁਣ ਮੈਨੂੰ ਖਿਮਾ ਕਰਿਓ, ਕੋਈ ਫੜ੍ਹੀ ਵਾਲਾ, ਕੋਈ ਰੇਹੜੀ ਵਾਲਾ, ਸੜਕ ਤੇ ਬੈਠਾ ਸਬਜ਼ੀ ਵੇਚਦਾ, ਫਰੂਟ ਵੇਚਦਾ, ਉਹਦੇ ਨਾਲ ਤੇ ਜਰਾ ਕਰਦਾ ਵੀ ਭਾਈ ਇੰਨੇ ਨਹੀਂ ਇੰਨੇ ਦੇਣੇ ਆ, ਲੁੱਟ ਮਚਾਈ ਆ ਤੁਸੀਂ। ਤੇ ਜਦੋਂ ਖੜ੍ਹ ਕੇ ਨਸ਼ੇ ਖਰੀਦਦਾ ਉਦੋਂ ਕਦੇ ਮੁੱਲ ਨਹੀਂ ਕਰਦਾ ਵੀ ਤੂੰ ਮਹਿੰਗਾ ਦੇ ਰਿਹਾ, ਮੈਂ ਇਹ ਨਹੀਂ ਲੈਣਾ, ਉਹ ਜਿੰਨੇ ਮੰਗਦਾ ਉਹਦੇ ਹੱਥ ਫੜਾ ਦਿੰਦਾ। ਮਿਹਨਤ ਕਰਨ ਵਾਲੇ ਨਾਲ ਜਿੱਦਦਾ, ਰਕਸ਼ੇ ਵਾਲੇ ਦੇ ਨਾਲ ਦਸਾਂ ਰੁਪਈਆਂ ਪਿੱਛੇ ਬਹਿਸ ਜ਼ਰੂਰ ਕਰੂਗਾ, ਪਰ ਠੇਕੇ ਵਾਲੇ ਨੂੰ ਪੈਸੇ ਦੇਣ ਲੱਗਿਆ ਇੱਕ ਵਾਰ ਨਹੀਂ ਕਹਿੰਦਾ ਵੀ ਸਸਤਾ ਕਰ ਦੇ ਭਾਈ, ਕਹਿੰਦਾ ਭਾਈ ਜਿੰਨੇ ਦਾ ਹੈਗਾ ਦੇ ਦੇ ਤੇ ਆਹ ਲੈ ਪੈਸੇ, ਉਹ ਵੀ ਨਗਦ। ਇਸ ਪ੍ਰਕਾਰ ਕਹਿੰਦੇ ਗਰੀਬ ਦਾ ਹੱਕ ਮਾਰਦਾ ਤੇ ਉਹ ਮੁਰਦਾ ਖਾਣ ਦੇ ਬਰਾਬਰ ਹੈ। ਕੂੜ ਛੁਰਾ ਮੁੱਠਾ ਮਰਦਾਰ, ਧਾਨਕ ਰੂਪ ਰਹਾ ਕਰਤਾਰ। ਕਹਿੰਦੇ ਹੇ ਕਰਤਾਰ ਪ੍ਰਮਾਤਮਾ, ਕਿੱਡਾ ਭਿਆਨਕ ਰੂਪ ਆ ਬੰਦੇ ਦਾ, ਕਿੱਡਾ ਭਿਆਨਕ ਰੂਪ ਧਾਰਨ ਕੀਤਾ ਹੋਇਆ ਇਹਨੇ। ਲੋਭ ਦੇ ਵਿੱਚ, ਆਸਾ ਤ੍ਰਿਸ਼ਨਾ ਦੇ ਵਿੱਚ ਤੇ ਝੂਠ ਦਾ ਸਹਾਰਾ ਲੈ ਕੇ ਬੰਦੇ ਤੋਂ ਰਾਖਸ਼ ਬਣ ਗਿਆ, ਕਰੂਪ ਹੋ ਗਿਆ। ਦੇਖਣ ਨੂੰ ਤੇ ਬਾਹਰੋਂ ਬਣਿਆ ਤਣਿਆ ਸੋਹਣਾ ਲੱਗਦਾ, ਪਰ ਅੰਦਰ ਮੈਲ ਬਹੁਤੀ, ਅੰਦਰੋਂ ਬਹੁਤ ਕਾਲਾ। ਸੋ ਇਸ ਰੂਪ ਦੇ ਵਿੱਚ ਸਤਿਗੁਰੂ ਮਹਾਰਾਜ ਕਿਰਪਾ ਕਰਦੇ, ਕਹਿੰਦੇ ਭਾਈ ਅੰਤਰੀਵ ਰੂਪ ਦੇ ਵਿੱਚ ਏਕ ਸਵਾਨ ਦੋਇ ਸਵਾਨੀ ਨਾਲ। ਲੋਭ ਰੂਪ ਕੁੱਤਾ, ਆਸਾ ਤੇ ਤ੍ਰਿਸ਼ਨਾ ਰੂਪ ਕੁੱਤੀਆਂ ਇਹਦੇ ਜੀਵਨ ਦੇ ਵਿੱਚ ਹਨ, ਜਿਹੜੇ ਦਿਨ ਰਾਤ ਭੌਂਕਦੇ ਆ, ਇਹਨੂੰ ਟਿਕਣ ਨਹੀਂ ਦਿੰਦੇ। ਭਲਕੇ ਭੌਂਕੈ ਸਦਾ ਬਿਆਲ, ਕੂੜ ਛੁਰਾ ਮੁੱਠਾ ਮੁਰਦਾਰ, ਧਾਨਕ ਰੂਪ ਰਹਾ ਕਰਤਾਰ। ਤੇ ਕਹਿੰਦੇ ਧਾਨਕ ਤੇ ਭਿਆਨਕ ਰੂਪ ਹੇ ਮੇਰੇ ਪ੍ਰਮਾਤਮਾ ਇਸ ਬੰਦੇ ਨੇ ਧਾਰਨ ਕਰ ਲਿਆ ਹੈ। ਮੈਂ ਪਤ ਕੀ ਪੰਧ ਨਾ ਕਰਨੀ ਸਾਰ, ਕਹਿੰਦੇ ਮੈਂ ਸੱਚੇ ਪਾਤਸ਼ਾਹ ਤੇਰੇ ਦਿੱਸੇ ਹੋਏ ਰਸਤੇ ਤੇ ਚੱਲ ਹੀ ਨਹੀਂ ਰਿਹਾ। ਮੈਂ ਪਤ ਕੀ ਪੰਧ ਨਾ ਕਰਨੀ ਸਾਰ, ਤੇ ਨਾ ਹੀ ਤੇਰੇ ਦੱਸੇ ਹੋਏ ਰਸਤੇ ਤੇ ਚੱਲਣ ਲਈ ਕੋਈ ਉਪਰਾਲਾ ਕਰਦਾ, ਮੇਰੀ ਕਰਨੀ ਵੀ ਐਸੀ ਹੈ ਨਹੀਂ। ਨਾ ਤੇ ਮੈਨੂੰ ਹੰਗਤਾ ਮਮਤਾ ਵਿਸ਼ਿਸ਼ਟ ਰੂਪ ਜਿਹੜੀਆਂ ਐਸੀਆਂ ਵਿਦਵਾਨ ਗੁਰਸਿੱਖ ਸਾਨੂੰ ਸਮਝਾਉਂਦੇ ਆ ਕਿ ਜੀਵਨ ਦੇ ਵਿੱਚ ਜਿਹੜੇ ਸਾਡੇ ਗੁਣ ਤੇ ਔਗਣ ਦੀ ਪਹਿਚਾਣ ਕਰਨੀ। ਹੁਣ ਇਹ ਅਰਥ ਥੋੜੇ ਡੂੰਘੇ ਬਣ ਜਾਂਦੇ ਆ, ਪਰ ਆਮ ਗੁਰਸਿੱਖ, ਆਮ ਸੰਗਤ ਮੇਰੇ ਵਰਗੇ ਜਿਹੜੇ ਅਜੇ ਉਸ ਪਦਵੀ ਤੱਕ ਨਹੀਂ ਪਹੁੰਚੇ, ਘਰੇਲੂ ਗ੍ਰਸਤੀ ਗੁਰਸਿੱਖ ਨੇ, ਉਹਨਾਂ ਦੇ ਸਮਝਣ ਵਾਸਤੇ ਮੈਂ ਬੇਨਤੀ ਕਰਦਿਆਂ, ਮੈਂ ਪਤ ਕੀ ਪੰਧ ਨਾ ਕਰਨੀ ਸਾਰ। ਕਹਿੰਦੇ ਪ੍ਰਮਾਤਮਾ ਦੀ ਪ੍ਰਾਪਤੀ ਵਾਸਤੇ ਜਿਹੜਾ ਰਾਹ ਜਾਂਦਾ ਉਸ ਰਾਹ ਤੇ ਨਹੀਂ ਚੱਲਦਾ, ਦੂਜੇ ਰਾਹਾਂ ਤੇ ਭਟਕਦਾ ਫਿਰ ਰਿਹਾ। ਨਾ ਕਰਨੀ ਕੀ ਕਾਰ, ਵਾਹਿਗੁਰੂ ਨਾ ਮੇਰੀ ਕੋਈ ਕਰਨੀ ਹੈ ਤੇ ਨਾ ਮੈਂ ਕੋਈ ਐਸੀ ਚੰਗੀ ਕਾਰ ਕਮਾਉਣਾ। ਮੈਂ ਪਤ ਕੀ ਪੰਧ ਨਾ ਕਰਨੀ ਕੀ ਕਾਰ, ਕਹਿੰਦੇ ਸੱਚੇ ਪਾਤਸ਼ਾਹ ਨਾ ਤੇ ਮੈਨੂੰ ਰਸਤੇ ਦੀ ਸਮਝ ਹੈ, ਨਾ ਮੈਨੂੰ ਸੋਝੀ ਹੈ, ਤੇ ਨਾ ਹੀ ਮੇਰੀ ਕੋਈ ਕਾਰ ਕਮਾਈ, ਮੇਰਾ ਕੋਈ ਕਰਮ ਐਸਾ ਕਿ ਜਿਹੜਾ ਮੈਂ ਉਸ ਪਾਸੇ ਵੱਲ ਚੱਲ ਸਕਾਂ। ਮੈਂ ਤੇ ਭੁੱਲਿਆ ਹੋਇਆ, ਮੈਂ ਤੇ ਭਟਕਿਆ ਹੋਇਆ, ਮੈਂ ਤੇ ਗੁਆਚਾ ਹੋਇਆ। ਹਉ ਵਿਗੜੈ ਰੂਪ ਰਹਾ ਵਿਕਰਾਲ, ਤੇ ਮਹਾਰਾਜ ਮੇਰਾ ਰੂਪ ਵਿਗੜ ਗਿਆ, ਵਿਕਰਾਲ ਭਿਆਨਕ ਹੋ ਗਿਆ। ਬਣਾਇਆ ਤੂੰ ਬੰਦਾ ਸੀ ਪਰ ਮੈਂ ਬੰਦਾ ਰਿਹਾ ਨਹੀਂ, ਜਾਨਵਰਾਂ ਤੋਂ ਵੀ ਮੇਰਾ ਆਚਰਣ ਥੱਲੇ ਡਿੱਗ ਪਿਆ, ਇਸ ਕਰਕੇ ਮੈਂ ਗੁਆਚ ਗਿਆ ਹਾਂ, ਮੈਂ ਉਲਝ ਗਿਆ ਹਾਂ। ਮੈਂ ਪਤ ਕੀ ਪੰਧ ਨਾ ਕਰਨੀ ਕੀ ਕਾਰ, ਨਾ ਮੈਨੂੰ ਰਾਹ ਦੀ ਸੋਝੀ ਰਹੀ ਹੈ, ਨਾ ਮੇਰੇ ਕਰਮ ਐਸੇ ਹੈ, ਨਾ ਮੇਰੀ ਕੋਈ ਕਾਰ ਐਸੀ, ਕਮਾਈ ਐਸੀ ਹੈ ਜਿਹੜੀ ਤੇਰੇ ਤੱਕ ਲੈ ਕੇ ਜਾ ਸਕੇ। ਹਉ ਵਿਗੜੈ ਰੂਪ ਰਹਾ ਵਿਕਰਾਲ, ਮਹਾਰਾਜ ਮੈਂ ਰੂਪ ਵੀ ਵਿਗਾੜ ਲਿਆ, ਬੰਦਾ ਨਹੀਂ ਰਿਹਾ, ਜਾਨਵਰਾਂ ਤੋਂ ਰਾਖਸ਼ਾਂ ਤੋਂ ਵੀ ਭੈੜਾ ਹੋ ਗਿਆ ਹਾਂ। ਤੇਰਾ ਏਕ ਨਾਮ ਤਾਰੈ ਸੰਸਾਰ, ਮਹਾਰਾਜ ਤੇਰਾ ਇੱਕੋ ਹੀ ਨਾਮ ਹੈ ਜਿਹੜਾ ਸੰਸਾਰ ਨੂੰ ਤਾਰਦਾ, ਸੰਸਾਰ ਤੋਂ ਪਾਰ ਕਰ ਸਕਦਾ, ਡੁੱਬਦਿਆਂ ਦਾ ਸਹਾਰਾ ਬਣ ਸਕਦਾ ਹੈ। ਮੈਂ ਏਹਾ ਆਸ ਇਹੋ ਆਧਾਰ ਰਹਾਉ, ਤੇ ਮੈਨੂੰ ਉਸ ਇੱਕ ਨਾਮ ਦੀ ਹੀ ਆਸ ਹੈ, ਉਸ ਨਾਮ ਦਾ ਹੀ ਆਧਾਰ ਹੈ। ਕਿਰਪਾ ਕਰ ਮੇਰੇ ਤੇ ਤਰਸ ਕਰਕੇ ਮੈਨੂੰ ਆਪਣਾ ਉਹ ਇੱਕ ਪਵਿੱਤਰ ਨਾਮ ਦੇ ਦੇ, ਗੁਰੂ ਕਾ ਸ਼ਬਦ ਦੇ ਦੇ, ਜਿਹਦੇ ਨਾਲ ਮੈਂ ਇਸ ਸੰਸਾਰ ਸਾਗਰ ਦੇ ਵਿੱਚੋਂ ਨਿਕਲ ਕੇ ਤੇਰੇ ਦਰ ਤੱਕ ਪਹੁੰਚ ਸਕਾਂ। ਮੈਂ ਏਹਾ ਆਸ ਇਹੋ ਆਧਾਰ, ਮਹਾਰਾਜ ਇਹੀ ਮੇਰੀ ਆਸ ਹੈ, ਇਹੀ ਮੇਰਾ ਆਧਾਰ ਹੈ। ਰਹਾਉ, ਰਹਿਣ ਵਾਲਾ ਵਾਹਿਗੁਰੂ ਸੱਚੇ ਪਾਤਸ਼ਾਹ ਪਰਮਾਤਮਾ ਦਾ ਕੇਵਲ ਇੱਕ ਨਾਮ ਹੈ ਜੀ।
ਮੁਖ ਨਿੰਦਾ ਆਖਾਂ ਦਿਨ ਰਾਤ, ਮਹਾਰਾਜ ਮੁਖ ਤੋਂ ਨਿੰਦਿਆ ਕਰਦਾ ਦਿਨ ਰਾਤ, ਲੋਕਾਂ ਨੂੰ ਮਾੜਾ ਬੋਲਦਾ, ਫਲਾਨਾ ਵੀ ਚੋਰ, ਫਲਾਨਾ ਵੀ ਠੱਗ, ਇਹਨੂੰ ਨਹੀਂ ਪਤਾ, ਇਹਨੂੰ ਨਹੀਂ ਸਮਝ, ਇਹ ਨਹੀਂ ਸਹੀ, ਉਹ ਨਹੀਂ ਸਹੀ, ਲੋਕਾਂ ਦੀਆਂ ਗਲਤੀਆਂ ਕੱਢਦਿਆਂ ਜੀਵਨ ਬਤੀਤ ਕਰ ਦਿੱਤਾ। ਮਨੁੱਖ ਭਾਈ ਗਲਤੀਆਂ ਕਰਦਾ, ਮਨੁੱਖ ਦੇ ਜੀਵਨ ਦੇ ਅੰਦਰ ਬਹੁਤ ਕੁਝ ਐਸਾ ਵਾਪਰਦਾ, ਪਰ ਉਹਨਾਂ ਗਲਤੀਆਂ ਤੋਂ ਸਬਕ ਲੈ ਕੇ ਆਪਣਾ ਅੱਗਾ ਸੁਧਾਰਨਾ ਇਹੀ ਮਨੁੱਖ ਦੀ ਨਿਸ਼ਾਨੀ ਹੈ। ਪਰ ਅੱਜ ਦੇ ਸੰਸਾਰ ਦੇ ਸਮੇਂ ਦੇ ਅੰਦਰ ਸਾਡਾ ਇਹ ਸੁਭਾਅ ਬਣ ਗਿਆ ਵੀ ਮੈਂ ਬਹੁਤ ਚੰਗਾ ਤੇ ਸਾਰੀ ਦੁਨੀਆ ਹੀ ਚੋਰ ਠੱਗ ਹੈ। ਇਸ ਕਰਕੇ ਸਾਰਿਆਂ ਦੇ ਨੁਕਸ ਕੱਢਦਾ, ਸਾਰਿਆਂ ਦੀਆਂ ਗਲਤੀਆਂ ਕੱਢਦਾ, ਸਾਰਿਆਂ ਦੇ ਦੁਆਲੇ ਲੱਗਾ ਹੋਇਆ, ਪਰ ਆਪਣੀ ਪੜਤਾਲ ਨਹੀਂ ਕਰਦਾ। ਮੁਖ ਨਿੰਦਾ ਆਖਾਂ ਦਿਨ ਰਾਤ, ਮਹਾਰਾਜ ਦਿਨ ਰਾਤ ਮੂੰਹ ਤੋਂ ਨਿੰਦਿਆ ਚੁਗਲੀ ਕਰਦਾ ਥੱਕਦਾ ਨਹੀਂ ਹਾਂ। ਪਰ ਘਰ ਜੋਹੀ ਨੀਚ ਸਨਾਤ, ਪਰਾਏ ਘਰਾਂ ਨੂੰ ਤੱਕਦਾ, ਲੋਕਾਂ ਦੀ ਮਾਇਆ ਤੇ ਅੱਖ ਰੱਖਦਾ, ਲੋਕਾਂ ਦੇ ਸਰੀਰਾਂ ਤੇ ਅੱਖ ਰੱਖਦਾ, ਜਿਨ੍ਹਾਂ ਦੇ ਨਾਲ ਯਾਰੀਆਂ ਪਾਉਂਦਾ ਉਹਨਾਂ ਦੇ ਘਰੇ ਜਾ ਕੇ ਉਹਨਾਂ ਦੀਆਂ ਬਹੂ ਬੇਟੀਆਂ, ਉਹਨਾਂ ਦੀਆਂ ਧੀਆਂ ਭੈਣਾਂ ਤੇ ਮੈਲੀ ਨਜ਼ਰ ਰੱਖਦਾ। ਇਸ ਕਰਕੇ ਜਿਵੇਂ ਪੁਰਾਤਨ ਸਮੇਂ ਵਿੱਚ ਕਿਹਾ ਜਾਂਦਾ ਸੀ ਵੀ ਨੀਚ ਸਨਾਤ, ਵੀ ਇਹਦਾ ਜੀਵਨ ਜਿਹੜਾ ਆ ਉਹ ਗੰਦਾ ਆ। ਹੁਣ ਗੁਰਮੁਖ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਤੇ ਜਾਤਾਂ ਪਾਤਾਂ 'ਚ ਵਿਸ਼ਵਾਸ ਨਹੀਂ ਕਰਦੇ। ਸਨਾਤਨ ਮਤ ਦੀ ਰੀਤ ਸੀ ਵੀ ਜਿਹੜੇ ਕੂੜੇ ਦਾ ਗੰਧ ਦਾ ਕੰਮ ਕਰਦੇ ਆ ਉਹਨਾਂ ਨੂੰ ਨੀਚ ਸਨਾਤ ਕਿਹਾ ਜਾਂਦਾ ਸੀ ਜੀ, ਇਹ ਗੰਦਗੀ 'ਚ ਰਹਿੰਦੇ ਆ, ਇਸ ਕਰਕੇ ਇਹਨਾਂ ਨੂੰ ਘਰੇ ਨਹੀਂ ਵੜਨ ਦੇਣਾ। ਤੇ ਮਹਾਰਾਜ ਕਹਿੰਦੇ ਭਾਈ ਜਿਨ੍ਹਾਂ ਦੇ ਅੰਦਰ ਹੀ ਗੰਦਗੀ ਇੰਨੀ ਭਰੀ ਪਈ ਆ ਵੀ ਉਹਨਾਂ ਨੂੰ ਫਿਰ ਨੀਚ ਸਨਾਤ ਕਿਉਂ ਨਹੀਂ ਜਾਣਦਾ? ਬਾਹਰੀ ਰੂਪ ਦੇ ਵਿੱਚ ਤੂੰ ਕਹਿ ਦਿੰਦਾ ਵੀ ਸ਼ੂਦਰ ਜਿਹੜਾ ਉਹ ਜੀ ਗੰਦਾ ਆ ਤੇ ਉਹ ਸਾਡੇ ਘਰ ਪੈਰ ਪਾ ਦੇਵੇ ਤੇ ਸਾਡਾ ਘਰ ਪਵਿੱਤਰ ਹੋ ਗਿਆ। ਭਾਵੇਂ ਗੁਰਸਿੱਖੀ ਦੀ ਇਹ ਰੀਤ ਨਹੀਂ, ਗੁਰਸਿੱਖੀ ਇਸ ਗੱਲ ਨੂੰ ਮਾਨਤਾ ਨਹੀਂ ਦਿੰਦੀ, ਸਨਾਤਨ ਮਤ ਇਸ ਗੱਲ ਦੇ ਉੱਤੇ ਜਿਹੜਾ ਪਹਿਰਾ ਦਿੰਦਾ। ਤੇ ਸਤਿਗੁਰੂ ਕਹਿੰਦੇ ਭਾਈ ਫਿਰ ਜਿਨ੍ਹਾਂ ਦੇ ਅੰਦਰ ਐਡੀ ਗੰਦਗੀ ਆ, ਬਾਹਰੋਂ ਤੇ ਬਣੇ ਥਣੇ ਹੋ ਸਕਦਾ ਬੜੀਆਂ ਖੁਸ਼ਬੂਆਂ ਲਾਈਆਂ ਹੋਣ, ਪਰ ਜਿਨ੍ਹਾਂ ਦੀਆਂ ਅੱਖਾਂ ਮੈਲੀਆਂ ਨੇ, ਜਿਨ੍ਹਾਂ ਦੀ ਜੀਭਾਂ ਮੈਲੀ ਆ, ਜਿਨ੍ਹਾਂ ਦਾ ਜੀਵਨ ਇੰਨਾ ਮੈਲਾ ਵੀ ਤੁਹਾਡੇ ਘਰੇ ਜਾ ਕੇ ਤੇ ਤੁਹਾਡੇ ਘਰ ਨੂੰ ਹੀ ਸੰਨ ਲਾਉਣ ਨੂੰ ਫਿਰਦੇ ਆ, ਉਹ ਨੀਚ ਨੇ, ਉਹ ਸਨਾਤ ਨੇ ਜਿਨ੍ਹਾਂ ਦੀ ਮੱਤ ਮੈਲੀ ਹੋ ਚੁੱਕੀ ਹੈ। ਪਰ ਘਰ ਜੋਹੀ ਨੀਚ ਸਨਾਤ, ਪਰਾਇਆ ਰੂਪ, ਪਰਾਏ ਘਰ ਦਾ ਧਨ, ਪਰਾਏ ਘਰ ਦਾ ਬੁਰਾ ਸੋਚਣ ਵਾਲਾ ਨੀਚ ਸਨਾਤ, ਐਸਾ ਜੀਵਨ ਹੈ। ਕਾਮ ਕ੍ਰੋਧ ਤਨ ਵਸੈ ਚੰਡਾਲ, ਇਸ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ ਇਸ ਤਨ ਦੇ ਵਿੱਚ ਕਾਮ ਕ੍ਰੋਧ ਤਨ ਵਸੈ ਚੰਡਾਲ, ਕਹਿੰਦੇ ਕਾਮ ਤੇ ਕ੍ਰੋਧ ਰੂਪੀ ਚੰਡਾਲ ਮੇਰੇ ਇਸ ਸਰੀਰ ਵਿੱਚ ਵਸ ਰਹੇ ਆ। ਧਾਨਕ ਰੂਪ ਰਹਾ ਕਰਤਾਰ, ਬਹੁਤ ਭਿਆਨਕ ਧਾਨਕ ਰੂਪ ਸਤਿਗੁਰੂ ਸੱਚੇ ਪਾਤਸ਼ਾਹ ਉਹ ਧਾਰਨ ਕੀਤਾ ਹੋਇਆ ਹੈ ਜੀ। ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ। ਸੱਚੇ ਪਾਤਸ਼ਾਹ ਇਹ ਸੁਰਤ ਦੀ ਫਾਹੀ ਫਸੀ ਹੋਈ ਹੈ। ਹਉ ਠਗਵਾੜਾ ਠੱਗੀ ਦੇਸ, ਕਹਿੰਦੇ ਭਾਈ ਬਾਹਰੋਂ ਦੇਖਣ ਨੂੰ ਚੰਗਾ ਲੱਗਦਾ ਪਰ ਅੰਦਰੋਂ ਠੱਗੀਆਂ ਠੋਰੀਆਂ ਦਾ ਭਰਿਆ ਹੋਇਆ। ਫਾਹੀ ਸੁਰਤ ਮਲੂਕੀ ਵੇਸ, ਬਾਹਰੋਂ ਬਹੁਤ ਵਧੀਆ ਬਣਦਾ, ਸੱਚਾ ਸੁੱਚਾ ਬਣਦਾ, ਧਾਰਮਿਕ ਬਣਦਾ, ਪਰ ਚਿਤਵਣੀਆਂ ਐਸੀਆਂ ਨੇ ਵੀ ਆਹ ਇਹਨੂੰ ਫਸਾ ਲਾਂ, ਇਹਨੂੰ ਠੱਗ ਲਾਂ, ਇਹਦੇ ਤੋਂ ਲੁੱਟ ਲਾਂ। ਹਉ ਠਗਵਾੜਾ ਠੱਗੀ ਦੇਸ, ਕਹਿੰਦੇ ਠਗਵਾੜਾ ਹੀ ਆ ਤੇ ਠੱਗੀ ਦੇਸ਼ ਦਾ ਵਾਸੀ ਬਣ ਗਿਆ ਵੀ ਜਿੱਥੇ ਆਪ ਦਾ ਮਤਲਬ ਸਿੱਧ ਕਰਨਾ, ਕਿਸੇ ਹੋਰ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਖਰਾ ਸਿਆਣਾ ਬਹੁਤਾ ਭਾਰ, ਧਾਨਕ ਰੂਪ ਰਹਾ ਕਰਤਾਰ। ਤੇ ਕਹਿੰਦੇ ਜਿੰਨਾ ਬਹੁਤਾ ਜ਼ਿਆਦਾ ਸਿਆਣਾ ਬਣਦਾ, ਓਨਾ ਬਹੁਤਾ ਇਹਦੇ ਤੇ ਭਾਰ ਹੈ। ਭਾਵ ਆਪਣੀ ਮੱਤ ਨੂੰ ਮੋਹਰੇ ਰੱਖ ਕੇ ਗੁਰੂ ਕੀ ਮੱਤ ਨੂੰ ਤਿਆਗਦਾ ਤੇ ਕਹਿੰਦਾ ਮੈਨੂੰ ਬਹੁਤਾ ਪਤਾ, ਏਦਾਂ ਨਹੀਂ ਏਦਾਂ ਹੋਣਾ ਚਾਹੀਦਾ, ਆਹ ਨਹੀਂ ਆਹ ਠੀਕ ਹੈ। ਤੇ ਆਪਦੀ ਮੱਤ ਦੇ ਨਾਲ ਚੋਰਾਂ ਨੂੰ ਛਡਾਉਣ ਵਾਸਤੇ ਝੂਠੀਆਂ ਗਵਾਹੀਆਂ ਦਿੰਦਾ, ਆਪਦੀ ਮੱਤ ਦੇ ਨਾਲ ਮਰਿਆਂ ਹੋਇਆਂ ਦੇ ਝੂਠੇ ਸਾਈਨ ਕਰਕੇ ਉਹਨਾਂ ਦੀਆਂ ਪ੍ਰਾਪਰਟੀਆਂ ਆਪਣੇ ਨਾਂ ਕਰਾਉਣ ਦੀਆਂ ਮੱਤਾਂ ਦਿੰਦਾ। ਇਹ ਸਿਆਣਪ ਦੀਆਂ ਗੱਲਾਂ ਨਾ, ਜਿਹੜਾ ਦੱਸਦਾ ਵੀ ਕੰਮ ਜਿਹੜਾ ਨਹੀਂ ਹੋ ਸਕਦਾ, ਜਿਹੜਾ ਗਲਤ ਕੰਮ ਹੈ ਉਹਨੂੰ ਕਿੱਦਾਂ ਕਰਨਾ, ਆਪਦੀ ਸਿਆਣਪ ਵਰਤਦਾ ਵੀ ਇਹਨੂੰ ਇਦਾਂ ਕਰਕੇ ਤੇ ਇਦਾਂ ਵਰਤ ਲਈਏ ਤੇ ਲੋਕਾਂ ਨੂੰ ਬੁੱਧੂ ਬਣਾ ਦਈਏ, ਬੇਵਕੂਫ ਬਣਾ ਦਈਏ। ਤੇ ਮਹਾਰਾਜ ਕਹਿੰਦੇ ਭਾਈ ਫਿਰ ਖਰਾ ਸਿਆਣਾ ਬਹੁਤਾ ਭਾਰ, ਜਿੰਨਾ ਸਿਆਣਾ ਬਣਦਾ ਓਨਾ ਹੀ ਭਾਰ ਚੁੱਕ ਰਿਹਾ ਹੈ। ਧਾਨਕ ਰੂਪ ਰਹਾ ਕਰਤਾਰ, ਤੇ ਕਹਿੰਦੇ ਭਿਆਨਕ ਰੂਪ ਧਾਰਨ ਕੀਤਾ ਹੋਇਆ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੋਹ ਦੇਸਾਂ ਦੁਸ਼ਟ ਚੋਰ। ਕਹਿੰਦੇ ਮਹਾਰਾਜ ਮੈਂ ਤੇਰਾ ਕੀਤਾ ਹੋਇਆ ਜਾਣਦਾ ਨਹੀਂ, ਇਸ ਕਰਕੇ ਮੈਂ ਹਰਾਮ ਖੋਰ ਹਾਂ, ਤੇਰਾ ਖਾ ਕੇ ਤੇ ਤੈਨੂੰ ਹੀ ਨਹੀਂ ਵਿਚਾਰਦਾ, ਤੈਨੂੰ ਹੀ ਨਹੀਂ ਧਿਆਨ ਵਿੱਚ ਧਰਦਾ। ਹਉ ਕਿਆ ਮੋਹ ਦੇਸਾਂ ਦੁਸ਼ਟ ਚੋਰ। ਤੇ ਜਦੋਂ ਮਹਾਰਾਜ ਤੇਰੀ ਕਚਹਿਰੀ 'ਚ ਪੇਸ਼ ਹੋਊਂਗਾ ਤੇ ਫਿਰ ਕਿਹੜਾ ਮੂੰਹ ਲੈ ਕੇ ਆਉਂਗਾ? ਮੈਂ ਤੇ ਦੁਸ਼ਟ ਹਾਂ, ਮੈਂ ਤੇ ਚੋਰ ਹਾਂ, ਜਿਹੜਾ ਤੇਰੇ ਘਰ ਦਾ ਹੀ ਖਾ ਕੇ ਤੇ ਤੇਰੇ ਘਰ 'ਚ ਹੀ ਸੰਨ ਲਾਉਂਦਾ ਰਿਹਾ, ਤੈਨੂੰ ਮੁਖ ਨਹੀਂ ਵਿਖਾ ਸਕਦਾ। ਨਾਨਕ ਨੀਚ ਕਹੈ ਵਿਚਾਰ, ਧਾਨਕ ਰੂਪ ਰਹਾ ਕਰਤਾਰ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਫਿਰ ਆਪਣੇ ਆਪ ਨੂੰ ਸੰਬੋਧਨ ਕਹਿੰਦੇ, ਮਹਾਰਾਜ ਨਾਨਕ ਨੀਚ ਕਹੈ ਵਿਚਾਰ। ਗੁਰੂ ਮਹਾਰਾਜ ਕਹਿੰਦੇ ਮੈਨੂੰ ਇਸ ਗੱਲ ਦੀ ਸੋਝੀ ਸਮਝ ਆ ਗਈ ਹੈ। ਹੇ ਸਤਿਗੁਰੂ, ਨਾਨਕ ਨੀਚ ਕਹੈ ਵਿਚਾਰ, ਮੈਂ ਸਮਝ ਲਿਆ, ਮੈਂ ਜਾਣ ਲਿਆ। ਧਾਨਕ ਰੂਪ ਰਹਾ ਕਰਤਾਰ, ਸੱਚੇ ਪਾਤਸ਼ਾਹ ਭਿਆਨਕ ਤੇ ਧਾਨਕ ਰੂਪ ਧਾਰਨ ਕਰਕੇ ਹੀ ਮਨੁੱਖ ਸੰਸਾਰ ਵਿੱਚ ਉਲਝਿਆ ਹੋਇਆ, ਖੁੱਭਾ ਹੋਇਆ ਹੈ, ਤੇਰੇ ਹੁਕਮ ਨੂੰ, ਤੇਰੇ ਬਚਨ ਨੂੰ ਨਹੀਂ ਜਾਣਦਾ। ਇਸ ਕਰਕੇ ਦੇਖਣ ਨੂੰ ਤੇ ਬੰਦਾ ਲੱਗਦਾ, ਪਰ ਅਸਲ ਦੇ ਵਿੱਚ ਬੰਦਾ ਰਿਹਾ ਨਹੀਂ। ਕਹਿੰਦੇ ਮੈਂ ਇਹ ਗੱਲ, ਇਹ ਸਭ ਕੁਝ ਸਮਝ ਲਿਆ, ਜਾਣ ਲਿਆ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਸ਼ਬਦ ਦੇ ਦੁਆਰਾ ਮਨੁੱਖ ਨੂੰ ਮਨੁੱਖ ਬਣਨ ਦੀ ਤਾਕੀਦ ਕੀਤੀ ਹੈ। ਤੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਸ਼ਬਦ ਨੂੰ ਉਚਾਰਨ ਕਰਦੇ ਹਾਂ, ਸੰਗਤ ਨਾਲ ਸਾਂਝ ਕਰਦੇ ਹਾਂ, ਕਥਾ ਵਿਚਾਰ ਕਰਦੇ ਹਾਂ, ਸੰਗਤ ਜੀ ਇੱਕ ਨਹੀਂ ਅਨੇਕ ਗਲਤੀਆਂ ਭੁੱਲਾਂ ਹੋ ਜਾਂਦੀਆਂ, ਤਰੁੱਟੀਆਂ ਰਹਿ ਜਾਂਦੀਆਂ। ਅਣਜਾਣ ਸਮਝ ਕੇ ਖਿਮਾ ਕਰ ਦੇਣਾ। ਅਰਦਾਸ ਕਰਨੀ ਮਹਾਰਾਜ ਕਿਰਪਾ ਕਰਨ, ਸਾਡੇ ਜੀਵਨ ਨੂੰ ਸੁਧਾਰ ਦੇਣ, ਸਾਨੂੰ ਗੁਰੂ ਕੇ ਸ਼ਬਦ ਨਾਲ ਜੋੜ ਦੇਣ। ਹੋਈਆਂ ਬੇਅੰਤ ਗਲਤੀਆਂ ਭੁੱਲਾਂ ਦੀ ਖਿਮਾ। ਆਓ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ ਜੀ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੋਹ ਦੇਸਾ ਦੁਸ਼ਟ ਚੋਰ। ਨਾਨਕ ਨੀਚ ਕਹੈ ਵਿਚਾਰ, ਧਾਨਕ ਰੂਪ ਰਹਾ ਕਰਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।